ਅਹ ਮਾਨਯੋਗ ਅਹ ਵਰਦੀ ਸਾਡੇ D I G sir Satinder sir, S S P ma'am Jyoti Yadav Bains, ਜੋ ਪੰਜਾਬ ਸਰਕਾਰ ਦੀਆਂ ਨਸ਼ਿਆਂ ਦੇ ਵਿਰੁੱਧ ਹਦਾਇਤਾਂ ਨੇ, ਉਹਨਾਂ ਤੇ ਅਮਲ ਕਰਦੇ ਹੋਏ ਖੰਨਾ ਪੁਲਿਸ ਨੂੰ ਅੱਡ-ਅੱਡ ਮੁਕੱਦਮਿਆਂ ਦੇ ਵਿੱਚ ਬੜੀ ਵਧੀਆ ਕਾਮਯਾਬੀ ਮਿਲੀ, ਜਿਹਦੇ ਵਿੱਚ ਮੈਂ ਤੁਹਾਨੂੰ ਵਿਸਥਾਰ ਦੇ ਨਾਲ ਦੱਸਦਾ ਹੈ ਕਿ ਇੱਕ ਮੁਕੱਦਮਾ ਨੰਬਰ ਦੋ ਸੌ, ਇਹਦੇ ਵਿੱਚ ਡੀਐਸਪੀ ਡੀ ਸ਼੍ਰੀ ਮੋਹਿਤ ਸਿੰਗਲਾ ਜੀ ਦੀ ਸੁਪਰਵਿਜ਼ਨ ਦੇ ਤਹਿਤ ਸੀਆਈਏ ਇੰਸਪੈਕਟਰ ਨਰਪਿੰਦਰ ਆਪਣੀ ਪੁਲਿਸ ਪਾਰਟੀ ਦੇ ਨਾਲ ਡਿਊਟੀ ਤੇ ਸੀ। ਜਦੋਂ ਚੈਕਿੰਗ ਕਰ ਰਹੇ ਸੀ ਸ਼ੱਕੀ ਪੁਰਸ਼ਾਂ ਦੀ, ਤਾਂ ਇੱਕ ਆਰਟਿਗਾ ਨੰਬਰੀ ਗੱਡੀ ਸੀ, ਜਿਹਦੇ ਵਿੱਚ ਦੋ ਸ਼ਖਸ ਜਿਹੜੇ ਹੈ ਉਹ ਗ੍ਰਿਫਤਾਰ ਕੀਤੇ ਇਹਨਾਂ ਨੇ, ਔਰ ਗੱਡੀ ਦੀ ਤਲਾਸ਼ੀ ਲੈਣ ਤੇ ਉਹਦੇ ਵਿੱਚ ਇੱਕ ਕੁਇੰਟਲ ਤੇ ਵੀਹ ਕਿਲੋਗ੍ਰਾਮ ਭੁੱਕੀ, ਪੋਪੀ ਹਸਕ, ਉਹ ਬਰਾਮਦ ਕੀਤਾ। ਉਹਦੀ ਮਜ਼ੀਦ ਜਿਹੜੀ ਪੁੱਛਗਿੱਛ ਕੀਤੀ ਜਦੋਂ ਇਹਨਾਂ ਨੇ ਮਜ਼ੀਦ ਪੁੱਛਗਿੱਛ ਤੇ ਇਹਦੇ ਵਿੱਚ ਅਹ, ਇੱਕ ਸ਼ਖਸ ਜਤਿੰਦਰਪਾਲ ਤੇ ਦੋ ਹੋਰ ਔਰਤਾਂ, ਇੱਕ ਉਹਦੀ ਵਾਈਫ, ਉਹਦਾ ਨਾਮ ਹੈਗਾ ਅਮਨਦੀਪ ਕੌਰ ਤੇ ਇੱਕ ਅਮਨਜੋਤ ਕੌਰ, ਇਹ ਅਰੈਸਟ ਕੀਤੇ। ਕਹਿਣ ਦਾ ਮਤਲਬ ਕਿ ਪੰਜ ਟੋਟਲ ਮੁਲਜ਼ਮ ਇਹਦੀ ਅੱਜ ਤੱਕ ਹੁਣ ਤੱਕ ਦੀ ਪੁੱਛਗਿੱਛ ਦੇ ਵਿੱਚ ਗ੍ਰਿਫਤਾਰ ਕਰ ਲਿਆ ਹੈ। ਔਰ ਜਿਹੜੀ ਭੁੱਕੀ ਹੈ ਉਹ ਵੀ ਜਿਵੇਂ ਪਹਿਲੇ ਇੱਕ ਕੁਇੰਟਲ ਵੀਹ ਕਿਲੋ ਫੜੀ ਸੀ, ਲੇਕਿਨ ਬਾਅਦ ਦੇ ਵਿੱਚ ਤੀਹ ਕੇਜੀ ਕਿਲੋਗ੍ਰਾਮ ਉਹ ਉਹਨਾਂ ਦੀ ਰਿਹਾਇਸ਼ ਤੋਂ, ਅਹ, ਜਿਹੜਾ ਮਕਾਨ ਸੀਗਾ ਉੱਥੋਂ ਜਦੋਂ ਬਰਾਮਦ ਕੀਤੀ ਤੇ ਤੀਹ ਕਿਲੋ ਉਹ ਸੀ ਤੇ ਡੇਢ ਕੁਇੰਟਲ ਭੁੱਕੀ ਹੈ ਇਹਦੇ ਚ ਬਰਾਮਦ ਹੋ ਚੁੱਕੀ ਹੈ, ਜਿਹੜੀ ਕਿ ਬਹੁਤ ਵਧੀਆ ਇੱਕ ਰਿਕਵਰੀ ਹੈ। ਤੇ ਇਸ ਤੋਂ ਇਲਾਵਾ ਇੱਕ ਮੁਕੱਦਮਾ।
ਸਰ, ਇਹ 'ਚ ਜਿਹੜੇ ਹੈਗੇ ਨੇ ਡਿਟੇਲ ਦੱਸ ਦਿਓ ਵੀ ਜਿਹੜੀ ਪਤੀ ਪਤਨੀ ਸੀ, ਜਿਹੜੇ ਪ- ਪਹਿਲਾਂ ਤੋਂ ਕੰਮ ਕਰਦੇ ਸੀ ਭੁੱਕੀ ਦਾ ਜੀ।
ਹਾਂ, ਮੈਂ ਤੁਹਾਨੂੰ ਦੱਸਦਾ ਜੀ, ਇਹਨਾਂ ਤੇ ਇਨਫੋਰਮੇਸ਼ਨ ਤਾਂ ਸਾਡੇ ਕੋਲ ਇਹੀ ਹੈ ਜਿਹਦੇ ਮੁਤਾਬਕ ਅਸੀਂ, ਲੇਕਿਨ ਮੈਂ ਤੁਹਾਨੂੰ ਇਹਨਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਹੈਗਾ ਉਹਦੇ ਮੁਤਾਬਕ ਗੱਲ ਦੱਸਣੀ ਚਾਹੁੰਦਾ ਹੈਗਾ ਕਿ ਇਹਦੇ ਵਿੱਚ ਜਿਹੜੀ ਲੇਡੀ ਹੈ ਅਹ, ਅਮਨਜੋਤ ਕੌਰ, ਠੀਕ ਹੈ ਜੀ, ਅਮਨਜੋਤ ਕੌਰ, ਉਹਦੇ ਤੇ ਵੀ ਮੁਕੱਦਮਾ ਹੈਗਾ ਪੁਰਾਣਾ ਦਰਜ। ਤੇ ਇਸੇ ਤਰੀਕੇ ਨਾਲ ਜਿਹੜੇ ਹਸਬੈਂਡ ਵਾਈਫ ਫੜੇ ਨੇ, ਉਹਨਾਂ 'ਚ ਜਿਹੜਾ ਉਹਦਾ ਹਸਬੈਂਡ ਹੈ ਜਤਿੰਦਰਪਾਲ, ਇਹਦੇ ਤੇ ਵੀ ਮੁਕੱਦਮਾ ਲ- ਹੈਗਾ ਹੈ। ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੇ ਕੁਝ ਇਹਦੇ ਵਿੱਚ ਨਵੇਂ ਬੰਦੇ ਵੀ ਆਪਣੇ ਨਾਲ ਲਾਏ ਨੇ, ਜਿਹੜੇ ਹੀ ਨਸ਼ੇ ਦੇ ਸਮਗਲਰ ਹੁੰਦੇ ਆ। ਤੁਹਾਨੂੰ ਪਤਾ ਹੀ ਹੈ ਕਿ ਇਹ ਕੀ ਇਸ ਤਰ੍ਹਾਂ ਦੇ ਸੌਜਵਾਦ ਦਿਖਾਉਂਦੇ ਨੇ, ਕਿਵੇਂ ਹੋਰ ਬੰਦਿਆਂ ਨੂੰ ਇਹਦੇ ਚ ਇਨਵੋਲਵ ਕਰਦੇ ਨੇ। ਪਰ ਸਾਡਾ ਜੋ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਹੈ, ਉਹਨੂੰ ਇਹ ਬੜਾ ਵਧੀਆ ਬਲ ਮਿਲਿਆ ਇਹ ਰਿਕਵਰੀ ਕਰਨ ਦੇ ਨਾਲ।
ਸਰ, ਪਤਾ ਲੱਗਿਆ ਕਿੱਥੋਂ ਲਿਆ ਕੇ ਕਿੱਥੇ ਸਪਲਾਈ ਕਰਦੇ ਸੀ ਜੀ?
ਬਿਲਕੁਲ ਜੀ, ਬਿਲਕੁਲ ਪਤਾ ਲੱਗਿਆ। ਜਿੱਥੋਂ ਲੈ ਕੇ ਆਏ ਉਹਦਾ ਵੀ ਪਤਾ ਹੈ ਔਰ ਅੱਗੇ ਫਾਰਵਰਡ ਜਿੱਥੇ ਜਿੱਥੇ ਹੈ ਨਹੀਂ ਉਹਦਾ ਵੀ ਹੈ। ਉਹ ਅਸੀਂ ਬਕਾਇਦਾ ਮੈਂਸ਼ਨ ਨਹੀਂ ਕਰ ਸਕਦੇ ਇੱਥੋਂ ਹੀ, ਕਿਉਂਕਿ ਫਾਰਵਰਡ ਐਂਡ ਬੈਕਵਰਡ ਲਿੰਕੇਜ ਤੇ ਜਾ ਕੇ ਅਸੀਂ ਇਹਦੇ ਰਿਕਵਰੀਆਂ ਹੋਰ ਕਰਾਉਣੀਆਂ।
ਸਰ, ਇਹ ਡੇਢ ਕਿਲੋ ਭੁੱਕੀ ਦੀ ਕਿੰਨੀ ਕੀਮਤ ਬਣਦੀ ਹੈ? ਕਿੰਨੀ ਕੀਮਤ?
ਦੇਖੋ, ਇਹ ਮੈਂ ਨਹੀਂ ਕਹਿ ਸਕਦਾ, ਆਪਾਂ ਇਹਨੂੰ ਕੋਈ ਉਹੀ ਬੋਲ ਦਈਏ ਜੀ ਇਹ ਨਹੀਂ ਹੈ। ਮੈਂ ਮੈਨੂੰ ਇਸ ਬਾਰੇ ਨਹੀਂ ਮੈਂ ਕਹਿ ਸਕਦਾ ਕਿ ਇਹਨਾਂ ਦੇ ਬਾਜ਼ਾਰੂ ਰੇਟ ਕੀ ਹੈ। ਠੀਕ ਹੈ ਜੀ।
ਸਰ, ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ?
ਇੱਕ ਇੱਕ ਮਿੰਟ ਸਰ, ਦੂਸਰੇ ਮਾਮਲੇ ਦੇ ਵਿੱਚ ਕੀ ਹੈਗਾ ਜੀ, ਜਿਹੜਾ ਦੂਸਰਾ ਮਾਮਲਾ ਹੈਗਾ ਜੀ?
ਇਹ ਦੂਸਰਾ ਮਾਮਲਾ ਹੈਗਾ ਜੀ ਇੱਕ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ। ਇਹਦੇ 'ਚ ਇੱਕ ਮੁਕੱਦਮਾ ਦੋ ਸੌ ਇੱਕ, ਠੀਕ ਹੈ ਜੀ, ਇਹਦੇ ਵਿੱਚ ਇਹ ਇਹਦੇ ਵਿੱਚ ਵੀ ਸਾਡੇ ਸੀਆਈਏ ਦੀ ਜਿਹੜੀ ਪੁਲਿਸ ਹੈ, ਉਹਨਾਂ ਨੇ ਡੀਐਸਪੀ ਡੀ ਮੋਹਿਤ ਸਿੰਗਲਾ ਦੀ ਰਹਿਨਮਾਈ 'ਚ ਬੜਾ ਵਧੀਆ ਇਹਦੇ 'ਚ ਵੀ ਕੰਮ ਕੀਤਾ ਹੈ। ਇੱਕ ਇਨਫੋਰਮੇਸ਼ਨ ਸੀਗੀ ਇਹਨਾਂ ਕੋਲ, ਜਿਹਨੂੰ ਇਹਨਾਂ ਨੇ ਬੜਾ ਮੈਚੁਰ ਕੀਤਾ ਉਸ ਤਰੀਕੇ ਦੇ ਨਾਲ। ਉਹਦੀ ਲੜੀ ਦੇ ਵਿੱਚ ਜਦੋਂ ਇਹਨਾਂ ਨੇ ਪ੍ਰੋਪਰ ਨਰਪਿੰਦਰ ਇੰਚਾਰਜ ਨੇ ਆਪਦਾ ਅੱਗੇ ਥਾਣੇਦਾਰ ਪ੍ਰਮੋਦ ਨੂੰ ਭੇਜ ਕੇ ਬਕਾਇਦਾ ਇਹਨਾਂ ਨੂੰ ਅਹ, ਉਹ ਉਹ ਜਿਹੜੀ ਮੁਖਬਰੀ ਹੋਈ ਸੀ, ਉਹਦੇ ਤੇ ਜਦੋਂ ਇਹਨਾਂ ਨੇ ਕਾਰਵਾਈ ਕੀਤੀ ਤਾਂ ਇੱਥੇ ਸੈਲੀਬ੍ਰੇਸ਼ਨ ਮਾਲ ਹੈ, ਠੀਕ ਹੈ ਜੀ, ਆਪਣੇ ਜੀਟੀ ਰੋਡ ਤੇ, ਤੇ ਉੱਥੇ ਇਹਦੀ ਇਨਫੋਰਮੇਸ਼ਨ ਸੀਗੀ, ਜਿਹਦੇ ਮੁਤਾਬਕ ਫਿਰ ਇਹਨਾਂ ਨੇ ਇੱਕ ਜਿਹੜੀ ਸਵਿਫਟ ਰੰਗ ਚਿੱਟਾ ਗੱਡੀ, ਉਹਦਾ ਨੰਬਰ ਸੀ ਪੀ ਵੀ ਸੈਂਤੀ ਬਾਹਠ ਚੌਂਤੀ। ਇਹ ਗੱਡੀ ਜਿਹੜੀ ਹੈਗੀ, ਜਿਹਦੇ ਵਿੱਚ ਇੱਕ ਔਰਤ ਤੇ ਇੱਕ ਸ਼ਖਸ, ਹੁਣ ਪਤਾ ਲੱਗਿਆ ਹੈ ਕਿ ਉਹਨਾਂ ਦਾ ਰਿਸ਼ਤਾ ਆਪਸ ਵਿੱਚ ਭਤੀਜਾ ਤੇ ਕੀ ਹੁੰਦਾ ਹੈ ਭੂਆ, ਭੂਆ ਭਤੀਜੇ ਦਾ ਕੋਈ ਰਿਸ਼ਤਾ ਹੈ, ਬਾਕੀ ਪਤਾ ਨਹੀਂ ਹੁਣ ਸਕੇ ਜਾਂ ਕਿਵੇਂ ਹੈ। ਇਹ ਜਿਹੜੀ ਔਰਤ ਹੈ, ਇਹਦੇ ਤੇ ਪੁਰਾਣਾ ਮੁਕੱਦਮਾ, ਇਹਦਾ ਜਿਹੜਾ ਕ੍ਰਿਮੀਨਲ ਰਿਕਾਰਡ ਕੱਢਿਆ ਸੀ ਹੁਸ਼ਿਆਰਪੁਰ 'ਚ, ਇਹਦੇ ਤੇ ਦੋ ਹਜ਼ਾਰ ਬਾਰਾਂ 'ਚ ਇੱਕ ਪਰਚਾ ਦਰਜ ਹੋਇਆ ਸੀ। ਇਹਦੀ ਮੈਂ ਤੁਹਾਨੂੰ ਪਹਿਲਾਂ ਦੱਸਣਾ ਚਾਹੁੰਦਾ, ਇਹਦੇ 'ਚ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਸਾਡੀ ਸੀਆਈਏ ਨੂੰ, ਜਦੋਂ ਡੇਢ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਔਰ ਇਹਨਾਂ ਨੇ ਜਦੋਂ ਪੁਲਿਸ ਇਹਨਾਂ ਨੂੰ ਅਹ, ਫੜਨ ਲੱਗੀ, ਇਹਨਾਂ ਨੇ ਗੱਡੀ ਭਜਾਈ।
ਔਰ ਈਵਨ ਸਾਡੀ ਪੁਲਿਸ ਤੇ ਇਹਨਾਂ ਨੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਪੁਲਿਸ ਨੇ ਬੜਾ ਦਲੇਰੀ ਦੇ ਨਾਲ ਕੰਮ ਕੀਤਾ ਹੈ। ਸਾਡੇ ਆ ਲੜਕੀ ਪਿੱਛੇ ਖੜੀ ਹੈ, ਉਹ ਲੇਡੀ ਵੀ ਫੜਨੀ ਸੀਗੀ ਬੜਾ ਬਹਾਦਰੀ ਦੇ ਨਾਲ। ਮੇਰਾ ਕਹਿਣ ਦਾ ਭਾਵ ਇਹ ਹੈ ਕਿ A B C A ਦੀ ਸਾਡੇ ਦੀ ਬੜੀ ਵਧੀਆ ਰਿਕਵਰੀ ਹੈ। ਇਹਦੇ ਚ ਬਕਾਇਦਾ ਅਹ, ਅੱਗੇ ਡੂੰਘਾਈ ਚ ਇਹਦੀ ਅੱਗੇ ਹੋਰ ਤਫਤੀਸ਼ ਚੱਲ ਰਹੀ ਹੈ। ਇਹਦੇ ਚ ਵੀ ਅਸੀਂ ਕੁਛ ਨਾ ਕੁਛ ਹੋਰ ਵਧੀਆ ਰਿਕਵਰੀ ਹੋਏਗੀ, ਲੇਕਿਨ ਡੇਢ ਸੌ ਗ੍ਰਾਮ ਜਿਹੜੀ ਹੈ ਉਹ ਵੀ ਅਹ, ਬਹੁਤ ਵਧੀਆ ਰਿਕਵਰੀ ਹੈ।
ਇਹਦੇ ਵਿੱਚ ਸਰ ਕੌਣ ਕੌਣ ਸ਼ਾਮਲ ਨੇ ਜਿਹੜਾ ਡੇਢ ਸੌ ਗ੍ਰਾਮ ਦੇ ਵਿੱਚ ਫੜੇ ਗਏ ਨੇ ਬਾਅਦ ਵਿੱਚ?
ਇਹਨਾਂ ਦੇ ਮੈਂ ਤੁਹਾਨੂੰ ਨਾਮ ਦੱਸ ਦਿੰਦਾ ਜੀ। ਇਹਦੇ ਵਿੱਚ ਅਹ, ਜਿਹੜੀ ਤਾਂ ਉਹ ਔਰਤ ਹੈ, ਉਹਦਾ ਨਾਮ ਹੈਗਾ ਸੰਦੀਪ ਕੌਰ। ਇਹ ਅਹ, ਇਹਦਾ ਪਿੰਡ ਹੈ ਸਰਿਆਲਾ, ਗੜ੍ਹਸ਼ੰਕਰ ਤਹਿਸੀਲ ਹੈ, ਜ਼ਿਲ੍ਹਾ ਹੁਸ਼ਿਆਰਪੁਰ, ਚੱਬੇਵਾਲ ਜਿਹੜਾ ਇਹਨਾਂ ਦਾ ਥਾਣਾ ਹੈ ਜੀ। ਤੇ ਜਿਹੜਾ ਇਹਦੇ ਨਾਲ ਲੜਕਾ ਹੈ ਉਹ ਜਤਨ ਭਾਨੀਆ, ਉਹਦਾ ਪਿੰਡ ਹੈਗਾ ਜੀ ਅਹ, ਗੰਨਾ। ਤੁਹਾਨੂੰ ਪਤਾ ਹੀ ਹੈ, ਇਹ ਵੀ ਬੜਾ ਫਿਲੌਰ ਦੇ ਕੋਲ ਬਦਨਾਮ ਜਿਹਾ ਪਿੰਡ ਹੈ ਤੇ ਇਹ ਉੱਥੋਂ ਦਾ ਹੈ ਲੜਕਾ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ ਇਹਨਾਂ ਦਾ?
ਇਹ ਸਾਡੇ ਕੋਲ ਰਿਮਾਂਡ ਤੇ ਚੱਲ ਰਹੇ ਆ, ਤਿੰਨ ਦਿਨ ਦਾ ਰਿਮਾਂਡ ਹੈ ਇਹਨਾਂ ਦਾ ਲਿਆ ਹੋਇਆ ਸੀ ਤੇ ਅੱਗੇ ਫਰਦਰ ਦੇਖਦੇ ਹਾਂ।
ਸਰ, ਇਹ ਜਿੱਥੋਂ ਇਹ ਲੈ ਕੇ ਆਂਦੇ ਸੀ, ਕੋਈ ਨੈਟਵਰਕ ਦਾ ਪਤਾ ਲੱਗਿਆ ਜੀ ਇਹਨਾਂ ਦਾ?
ਯੈਸ, ਉਹ ਵੀ ਫਾਰਵਰਡ ਤੇ ਬੈਕਵਰਡ ਲਿੰਕੇਜ ਤੇ ਅਸੀਂ ਬਹੁਤ ਡੂੰਘਾਈ ਦੇ ਨਾਲ ਚੱਲ ਰਹੀ ਹੈ ਸਾਡੀ ਤਫਤੀਸ਼। ਉਹ ਵੀ ਕੁਝ ਵਜ੍ਹਾ ਦੇ ਨਾਲ ਆਪਾਂ ਉਹਨਾਂ ਦੇ ਅਜੇ ਨਾਮ ਨਹੀਂ ਤੁਹਾਨੂੰ ਡਿਸਕਲੋਜ਼ ਕਰ ਸਕਦੇ, ਲੇਕਿਨ ਜਦੋਂ ਜਦੋਂ ਇਹਦੇ 'ਚ ਕੋਈ ਅੱਗੇ ਅਰੈਸਟ ਹੋਏਗੀ ਜਾਂ ਬਰਾਮਦਗੀ ਹੋਏਗੀ, ਉਹ ਵੀ ਤੁਹਾਨੂੰ ਦੱਸਿਆ ਜਾਏਗਾ।
ਸਰ, ਕੀ ਇਹ ਖੰਨੇ ਸਪਲਾਈ ਕਰਨਾ ਸੀ ਸਮਾਨ ਜਾਂ?
ਬਿਲਕੁਲ, ਇਹ ਜਿਵੇਂ ਮੈਂ ਤੁਹਾਨੂੰ ਦੱਸਿਆ, ਜਿਹੜਾ ਉਹ ਪੈਲੇਸ ਹੈ ਆਪ ਜਿੱਥੋਂ ਆਪਾਂ ਕੀਤਾ ਹੈ, ਉੱਥੇ ਆਲੇ ਦੁਆਲੇ ਅਹ, ਇਹਨਾਂ ਨੂੰ ਕੋਈ ਜਿਵੇਂ ਅਹ, ਜਿਹੜੇ ਕਸਟਮਰਸ ਵਗੈਰਾ ਹੈਗਾ, ਇਹਨਾਂ ਨੇ ਟਾਈਮ ਦਿੱਤਾ ਹੋਣਾ ਹੈਗਾ ਜਾਂ ਕਿਵੇਂ ਵੀ ਹੈ, ਉਹ ਅਸੀਂ ਚੱਲ ਰਿਹਾ ਸਾਡਾ ਤਫਤੀਸ਼ ਜਿਹੜੀ ਹੈ ਉਹ ਸਾਰਾ ਕਰਾਂਗੇ ਅਸੀਂ।
ਸਰ, ਉਮਰ ਕਿੰਨੀ ਹੈ ਜੀ ਇਹਨਾਂ ਦੀ?
ਉਮਰ ਇਹਦੀ ਲੇਡੀ ਦੀ ਹੈਗੀ ਹੈ ਕੋਈ ਚਾਲੀ ਕੁ ਸਾਲ ਦੀ, ਪੈਂਤੀ ਚਾਲੀ ਸਾਲ ਦੀ ਇਹਦੀ ਉਮਰ ਹੈਗੀ। ਲੜਕਾ ਜਿਹੜਾ ਉਹ ਛੋਟਾ ਹੈ, ਉਹ ਤਾਂ ਮੈਂ ਕਿੰਨੇ ਛੱਬੀ ਸਤਾਈ ਸਾਲ ਦਾ, ਪੱਚੀ ਸਾਲ ਦਾ, ਪੱਚੀ ਸਤਾਈ ਸਾਲ ਦਾ ਲੜਕਾ।
ਕਿੰਨੇ ਸਮੇਂ ਤੋਂ ਸਰ ਇਹਨਾਂ ਦਾ ਜਿਹੜਾ ਚੱਲ ਰਿਹਾ ਜੀ?
ਮੈਂ ਤੁਹਾਨੂੰ ਦੱਸਿਆ, ਤੁਸੀਂ ਦੇਖੋ ਕਿ ਔਰਤ ਤੇ ਦੋ ਹਜ਼ਾਰ ਬਾਰਾਂ ਦਾ ਪੁਰਾਣਾ ਮੁਕੱਦਮਾ ਹੀ ਹੈ। ਅੱਜ ਦੇਖੋ ਨਾ ਕਿੰਨੇ ਸਾਲ ਹੋ ਗਏ।
ਠੀਕ ਹੈ।
ਇਹਦਾ ਮਤਲਬ ਕਦੋਂ ਦੀ ਇਨਵੋਲਵ ਹੋਈ ਕਿ ਇਹ ਹੁਣ ਸਾਰਾ ਅੱਗੇ ਤਫਤੀਸ਼ ਦਾ ਪਾਰਟ ਹੈਗਾ।
ਸਰ, ਲੜਕੇ ਤੇ ਵੀ ਕੋਈ ਮਾਮਲਾ ਦਰਜ ਹੈ ਫਿਰ?
ਲੜਕੇ ਤੇ ਵੀ ਹੈਗਾ ਜੀ, ਹੈ, ਲੜਕੇ ਤੇ ਵੀ ਮੁਕੱਦਮਾ ਦਰਜ ਹੈ। ਉਹਦੇ ਚ ਵੀ ਇੱਕ ਦੋ ਹਜ਼ਾਰ ਇੱਕੀ ਦੇ ਵਿੱਚ ਅਹ, ਥਾਣਾ ਫਿਲੌਰ ਪਰਚਾ ਦਰਜ ਹੈਗਾ ਉਹਦੇ ਤੇ ਵੀ। ਹਾਂਜੀ।
ਠੀਕ ਹੈ ਸਰ।
ਸਰ, ਬਹੁਤ ਧੰਨਵਾਦ ਜੀ।
ਤੀਸਰਾ ਇੱਕ ਹੋਰ ਧੰਨਵਾਦ, ਤੁਸੀਂ
ਤੀਸਰਾ ਇੱਕ ਹੋਰ ਹੈ।
ਇੱਕ ਹੋਰ ਹੈਗੀ ਹੈ।
ਬਾਤ ਕਰਨਾ, ਮੈਂ ਤੁਹਾਨੂੰ ਦੱਸਦਾ ਜੀ।